ਆ ਦੇਖ, ਆ ਐਚੋ ਆ ਸਾਰਾ ਹੀ ਸੈੱਟ ਉਹ ਹੈ। ਆ ਜਾ ਭੈਣ ਜੋ ਅੰਬ। ਹੋਇਆ ਰਾਤੀ ਜਿਹੜਾ ਆਈਡੀਆ ਹੈਗਾ ਕਿ ਹਾਲੇ ਤੱਕ ਸਾਨੂੰ ਦੱਸਿਆ ਕਿ ਦਸ ਤੋਂ ਬਾਰਾਂ ਲੱਖ ਦੇ ਵਿੱਚ ਦਾ ਨੁਕਸਾਨ ਆ। ਬਾਕੀ ਅਗਲੇ ਤੋਂ ਵੀਹ ਵੀ ਜਾਣਾ ਚਾਹੀਦਾ ਹੋਰ ਕੋਈ ਸਮਾਨ ਲੈ ਗਿਆ।
ਚਲੋ ਆਪਣੇ ਸੀਸੀਟੀਵੀ ਉੱਧਰ ਹੈ ਨਾ ਕੈਮਰੇ?
ਹਾਂਜੀ, ਪੰਪ ਤੇ ਹੈਗੀ। ਫਿਰ ਮੇਰੇ।
ਹਾਂਜੀ ਸਰ, ਕੀ ਨਾਮ ਜੀ?
ਤਰਲੋਕ ਪਟਾਰਾ ਜੀ।
ਪਟਾਰਾ ਸਾਹਿਬ, ਕੀ ਗੱਲਬਾਤ ਹੋਈ ਆ?
ਮੇਰੀ ਇਹ ਮਿੱਲ ਹੈ ਜੀ, ਧਾਗਾ ਮਿੱਲ ਆ, ਨੀਡੋ ਟੈਕਸਟਾਈਲ ਮਿਲ ਇਹਦਾ ਨਾਮ ਪੈਂਦਾ ਆ। ਇਹ ਤਾਂ ਰਾਤ ਕੋਈ ਦਸ ਗਿਆਰਾਂ ਬਾਰਾਂ ਬੰਦਿਆਂ ਦਾ ਕੰਮ ਹੋਊਗਾ ਜੀ ਇਹ, ਤੇ ਸਾਡੇ ਮਿੱਲ ਦੇ ਵਿੱਚ ਅੰਦਰ ਮਸ਼ੀਨਰੀ ਨੂੰ ਪੈ ਗਿਆ ਜੀ। ਮਸ਼ੀਨਰੀ ਜਿਹੜੀ ਆ ਡਿਸਮੈਂਟਲ ਕਰਕੇ, ਜਿੱਦਾਂ ਸਾਡੇ ਫੋਰ ਐਗਜ਼ਾਮਪਲ ਜਨਰੇਟਰ ਆ, ਉਹ ਜਨਰੇਟਰ ਕਾਫੀ ਵੱਡਾ ਵਾ ਜੀ, ਉਹਦਾ ਰੇਡੀਏਟਰ ਬਹੁਤ ਭਾਰਾ ਹੁੰਦਾ, ਉਹ ਵੀ ਲਾਹ ਲਿਆ। ਔਰ ਪਿੱਛੇ ਜਿਹੜੀ ਉਹਦੀ ਮਸ਼ੀਨ ਆ ਜਿਹੜਾ ਜਨਰੇਟ ਕਰਦੀ ਆ, ਉਹ ਸਾਰੀ ਖੋਲ ਕੇ ਉਹਦੇ ਵਿੱਚੋਂ ਸਾਰੇ ਹੀ ਕੋਇਲ ਕੱਢ ਕੇ ਲੈ ਗਏ ਸਰ।
ਕਿੰਨਾ ਕੁ ਨੁਕਸਾਨ ਹੋ ਗਿਆ?
ਇੱਦਾਂ ਹੀ ਇਹਨਾਂ ਨੇ ਅੰਦਰ ਵੀ ਮੋਟਰਾਂ ਦਾ ਵੀ ਇਹੀ ਹਾਲ ਕੀਤਾ ਜੀ। ਇੱਕ ਛੋਟਾ ਜਨਰੇਟਰ ਸੀ ਸਾਡਾ ਪੱਚੀ ਕਿਲੋ ਵਾਟ ਦਾ, ਉਹਦਾ ਵੀ ਇਹੀ ਹਾਲ ਕੀਤਾ, ਜਨਰੇਟਰ ਉਹ ਵੀ ਖੋਲ ਕੇ। ਇੱਦਾਂ ਹੀ ਜਿੱਥੇ ਜਿੱਥੇ ਸਾਡੇ ਮੇਜਰ ਕੋਇਲ, ਯਾਨੀ ਕਿ ਜਿਹਨੂੰ ਕੋਇਲ ਕਹਿੰਦੇ ਆਪਾਂ, ਤਾਂਬੇ ਦੇ ਹੁੰਦੇ ਆ, ਇਹਨਾਂ ਨੇ ਉਹ ਸਾਰਿਆਂ ਦਾ ਨੁਕਸਾਨ ਕਰਕੇ ਜੀ ਇਹ। ਤੇ ਜੋ ਵੀ ਨੁਕਸਾਨ ਆ ਹਜੇ ਤੱਕ ਜੋ ਸਾਡੇ ਮੁਲਾਜ਼ਮਾਂ ਦੇ ਮੁਤਾਬਕ ਅਸੀਂ ਦੇਖ ਸਕੇ ਆ, ਦਸ ਤੋਂ ਮੋਰ ਦੈਨ ਦਸ, ਦਸ ਲੱਖ ਤੋਂ ਉੱਤੇ ਦਾ ਨੁਕਸਾਨ ਵਾਪਰਦਾ ਜੀ ਇਹ।
ਪੁਲਿਸ ਨੂੰ ਕੰਪਲੇਂਟ ਕੀਤੀ?
ਪੁਲਿਸ ਨੂੰ ਕੰਪਲੇਂਟ ਕਰਤੇ ਜੀ, ਉਹਨਾਂ ਦਾ ਮੁਲਾਜ਼ਮ ਵੀ ਆਇਆ ਸੀ, ਉਹ ਕਹਿੰਦਾ ਸੀ ਆ ਕੇ ਵੀ ਪੁਲਿਸ ਸਟੇਸ਼ਨ ਆਓ, ਆਪਣੇ ਬਿਆਨ ਦਰਜ ਕਰਾਓ। ਉਹ ਹੁਣ ਜਿੰਨੀ ਦੇਰ ਤੱਕ ਅਸੀਂ ਆਪਣਾ ਪੂਰਾ ਨੁਕਸਾਨ ਨਾ ਦੇਖ ਲਈਏ ਕਿਹੜੀ ਕਿਹੜੀ ਚੀਜ਼ ਦਾ ਹੋਇਆ, ਧੀਰੇ ਧੀਰੇ ਪਤਾ ਲੱਗਦਾ ਪਿਆ ਵਾ ਜੀ। ਸਾਡੇ ਕਾਪਰ ਵਾਇਰ ਵੀ ਇੱਥੇ ਪਈ ਸੀਗੀ ਰੋਲ ਕੁਛ, ਉਹ ਵੀ ਲੈ ਗਏ ਨਾਲ ਹੀ। ਹੋਰ ਸਮਾਨ ਕਿਹੜਾ ਕਿਹੜਾ ਲੈ ਗਏ ਆ, ਉਹ ਹੁਣ ਸਾਰਾ ਘੋਖ ਕਰਨ ਤੋਂ ਬਾਅਦ ਹੀ ਅਸੀਂ ਪੁਲਿਸ ਸਟੇਸ਼ਨ ਜਾਵਾਂਗੇ।
ਪਟਾਰਾ ਸਾਹਿਬ, ਇੱਥੇ ਜਿਹੜੇ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਕੋਈ?
ਹਾਂ, ਕੈਮਰੇ ਲੱਗੇ ਆ ਜੀ, ਲੇਕਿਨ ਆਹ ਬਾਰਿਸ਼ਾਂ ਤੋਂ ਹਨਾ, ਬਾਰਿਸ਼ਾਂ ਦੇ ਇਹ ਖਰਾਬ ਹੋਏ, ਚੱਲ ਨਹੀਂ ਰਹੇ। ਹਾਂ, ਇਹ ਇਸ ਕਰਕੇ ਹੁਣ ਦਿਖਾਉਂਦੇ ਹਾਂ, ਰਿਪੇਅਰ ਕਰਾਉਂਦੇ ਹਾਂ ਜੀ ਇਹਨਾਂ ਦੀ ਕੀ ਹੈ ਕੀ ਨਹੀਂ।
ਤੇ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਸਾਡੀ ਕਾਹਦੀ ਹੈ ਜੀ, ਰੋਜ਼ ਤੁਹਾਡੇ ਟੀਵੀ ਚੈਨਲ ਤੇ ਦੇਖਦੇ ਆ, ਸਾਡੇ ਵਰਗੇ ਜਿਹੜੇ ਜਿਨ੍ਹਾਂ ਦੇ ਚੋਰੀਆਂ ਹੋਈਆਂ, ਉਹ ਇਹੀ ਕਹਿ ਦਿੰਦੇ ਜੀ ਸਾਨੂੰ ਇਹਦਾ ਮੁਆਵਜ਼ਾ ਦਵਾਇਆ ਜਾਵੇ। ਇੱਕ ਅਸੀਂ ਤਾਂ ਨਹੀਂ ਆ ਦੇਖਿਆ ਪਿਛਲੇ ਡੇਢ ਦੋ ਸਾਲ ਤੋਂ ਕੋਈ ਮੁਆਵਜ਼ਾ, ਇੱਕ ਅੱਧਾ ਪਰਸੈਂਟ ਦਵਾਇਆ ਹੋਊਗਾ, ਕੋਈ ਮੁਆਵਜ਼ਾ ਨਹੀਂ ਮਿਲਦਾ। ਇਸ ਕਰਕੇ ਜੀ ਇਹ ਚੀਜ਼ਾਂ ਹੁਣ ਇਹ ਤਾਂ ਸਰਕਾਰ ਦੇ ਕੰਮ ਆ, ਇਹ ਪੁਲਿਸ ਦਾ ਜਿਹੜੀ ਆ ਜਾਂ ਪੁਲਿਸ ਜਾਂ ਹੋਰ ਇਹਨਾਂ ਤੇ ਨਕੇਲ ਪਾਵੇ ਇਹਨਾਂ ਜੋ ਵੀ ਇਹ ਹੋ ਰਿਹਾ ਇਸ ਵੇਲੇ ਕ੍ਰਾਈਮ। ਇਹ ਚੌਥਾ ਤੁਹਾਡਾ ਚੌਥਾ ਦਿਨ ਆ ਜੀ ਇਸ ਰੋਡ ਨੂੰ ਕਵਰ ਕਰਦੇ। ਸਾਡੇ ਤੋਂ ਕੋਈ ਤਕਰੀਬਨ ਅੱਧਾ ਕਿਲੋਮੀਟਰ ਇੱਧਰ ਵੀ ਪਰਸੋਂ ਵਾਰਦਾਤ ਹੋਈ ਆ, ਕਿਲੋਮੀਟਰ ਸਾਡੇ ਇੱਧਰ ਉਹਦੇ ਪਿੱਲਰ ਚੱਕੇ ਗਏ ਆ। ਇਸ ਰੋਡ ਤੇ ਰੋਜ਼ ਹੀ ਹੋ ਰਿਹਾ ਜੀ, ਸਾਡੇ ਤਾਂ ਸਮਝ ਨਹੀਂ ਆਉਂਦੀ ਇਹ ਕਿੱਦਾਂ ਨਕੇਲ ਕਿੱਦਾਂ ਪਊ।